ਅਸੀਂ PR ਹੋ ਗਏ ਜੀ, ਅਸੀਂ CR ਹੋ ਗਏ ਜੀ, ਅਸੀਂ ਤਾਂ
ਹਾਂਜੀ, ਇਹ ਨਾ ਬਹੁਤ ਜਿਵੇਂ ਬੋਲਦੇ ਰਹਿੰਦਾ ਹਨਾ NRI ਬਾਰੇ, ਤੇ ਇੱਕ ਬੜਾ ਨਾ ਜਿਵੇਂ ਲੱਗਿਆ ਵਾ ਵੀ ਇੱਕ ਹੋਰ ਹੀ ਪੰਜਾਬ ਨਹੀਂ ਵੱਖੋ ਵੱਖਰਾ ਜਿਹਾ ਕਰਨ, ਵੀ ਜਿਹੜੇ ਬਾਹਰਲੇ ਆ ਵੀ ਉਹ ਤਾਂ ਪਤਾ ਨਹੀਂ ਭਾਵੇਂ ਨਹੀਂ ਦੇਖਣੀ ਪੰਜਾਬ ਦਾ ਬੁਰਾ ਚਾਹੁੰਦੇ ਆ ਜਾਂ ਪਤਾ ਨਹੀਂ ਵੱਖਰੇ ਕੌਮ ਆ ਕੋਈ, ਤੇ ਜਿਹੜੇ ਪੰਜਾਬ ਵਾਲੇ ਆ ਉਹ ਵੱਖਰੇ ਆ। ਉੱਥੇ ਬੈਠੇ ਆ ਜਿਹੜੇ ਉਹਨਾਂ ਨੂੰ ਵੀ ਇਹਨੇ ਭੈਣ ਕੜੀ ਤੁਰੀ ਆਉਣੀ ਆ, ਸੌਰੀ ਥੋੜ੍ਹਾ ਜਿਹਾ ਭਾਸ਼ਾ ਇੱਧਰ ਉੱਧਰ ਹੋ ਜਾਣੀ ਆ, ਤੇ ਜਿਹੜੇ ਬਾਹਰਲੇ ਬੈਠੇ ਆ ਉਹਨਾਂ ਨੂੰ ਵੀ ਇਹਨੇ ਮਾੜਾ ਚੰਗਾ ਬੋਲੀ ਜਾਣਾ ਹਨਾ, ਵੀ ਇਹ ਤਾਂ ਐਂ ਆ ਜੀ ਉਹ ਆ। ਤੇ ਆਪਦੀਆਂ ਕੱਛ 'ਚ ਦੂਜੇ ਦੀਆਂ ਹੱਥ 'ਚ ਵਾਲਾ ਕੰਮ ਆ ਬੜਾ, ਸੁਣਿਓ ਮਾੜਾ ਜਿਹਾ।
ਪੱਕੇ ਬਣ ਗਏ ਜੀ, ਅਸੀਂ ਤਾਂ ਕੀ ਲੈਣਾ ਪੰਜਾਬ ਤੋਂ, ਪੰਜਾਬ 'ਚ ਕੀ ਹਾਲ ਹੈ, ਪੰਜਾਬ ਦਾ ਮਾਹੌਲ ਖਰਾਬ ਹੈ। ਤੇ ਇੱਥੇ ਕਿਹੜਾ ਮਾਹੌਲ ਆ ਤੁਹਾਡੇ ਕੋਲੇ? ਸਕੂਨ ਤੁਹਾਡਾ ਗਿਆ, ਨੀਂਦ ਤੁਹਾਡੀ ਖਤਮ ਹੋ ਗਈ ਰਾਤਾਂ ਦੀ, ਚੈਨ ਤੁਹਾਡੇ ਕੋਲੇ ਹੈ ਨਹੀਂ, ਜਵਾਕ ਤੁਹਾਡੇ ਗਏ, ਪੈਸਾ ਤੁਹਾਡੇ ਕੋਲ ਨਹੀਂ ਰਹਿਣਾ, ਕੀ ਛੁਣਛਣਾ ਪੱਲੇ।
ਤੇ ਛੁਣਛਣਾ ਤਾਂ ਜੇ ਹੁਣ ਜਿਹੜੇ ਪੰਜਾਬ 'ਚ ਬੈਠੇ ਉਹਨਾਂ ਦੇ ਪੱਲੇ ਵੀ ਨਹੀਂ, ਉੱਥੇ ਹੀ ਬੈਠਾ ਤੂੰ ਕੀ ਕਰੀ ਜਾਂਦਾ ਹਨਾ। ਆਪਦੇ ਤੇਰੇ ਜਵਾਕ ਆ ਉਹ ਇੰਗਲਿਸ਼ ਮੀਡੀਅਮ ਤੋਂ ਬਿਨਾਂ ਗੱਲ ਨਹੀਂ ਕਰਦੇ, ਤੇ ਦੂਜਿਆਂ ਨੂੰ ਤੂੰ ਮੱਤਾਂ ਦਿੰਦਾ ਵੀ ਹਾਂ ਭਾਸ਼ਾ ਭਾਸ਼ਾ। ਚਲੋ ਬੜਾ ਵਧੀਆ ਮੁੱਦਾ ਸੀਗਾ ਪੰਜਾਬੀ ਭਾਸ਼ਾ ਦਾ, ਇਹਨੇ ਵੀ ਹਾਂ ਹੋਣੀ ਚਾਹੀਦੀ ਆ, ਤੇ ਉਹ ਚਲੋ ਨਹੀਂ ਲੱਗਿਆ। ਫਿਰ ਇਹ ਕਹਿੰਦੇ ਆ ਵੀ ਮੈਂ ਕਿਹੜਾ ਕੁਛ ਹੈਗਾ ਗਾ ਜਾਂ ਕੀ ਆ, ਫਿਰ ਛੱਡਣਾ ਨਹੀਂ ਸੀ ਨਾ, ਜਾਂ ਤਾਂ ਫਿਰ ਅਖੀਰ ਤੱਕ ਜਾਣਾ ਸੀਗਾ, ਭਾਵੇਂ ਕੁਛ ਹੈਗਾ ਭਾਵੇਂ ਨਹੀਂ ਹੈਗਾ। ਬਹੁਤ ਵਧੀਆ ਗੱਲ ਸੀ, ਪਰ ਉਹੀ ਗੱਲ ਵੀ ਜਿਵੇਂ ਆਪਾਂ ਪਹਿਲਾਂ ਕਿਹਾ ਵੀ ਦੂਜਿਆਂ ਨੂੰ ਹੀ ਕਹਿਣਾ ਸੌਖਾ, ਆਪਦੇ ਜਵਾਕ ਇਹਦੇ ਉਹ ਹੀ ਆ ਵੀ ਮੀਡੀਅਮ ਇੰਗਲਿਸ਼ ਮੀਡੀਅਮ ਪੜ੍ਹਦੇ ਆ, ਸਭ ਕੁਛ ਚੀਜ਼ਾਂ ਹੈਗੀਆਂ ਉਵੇਂ ਠੀਕ ਆ। ਭਾਸ਼ਾ ਵਾਲਾ ਮੁੱਦਾ ਬਹੁਤ ਸਹੀ ਸੀ, ਬਟ ਇਹਨਾਂ ਲੋਕਾਂ ਨੂੰ ਨਾ ਇੱਕ ਸੋਸ਼ਲ ਮੀਡੀਆ ਤੋਂ ਜਿਹੜੀ ਪੈਸੇ ਆਉਣ ਲੱਗ ਗਏ, ਪਹਿਲਾਂ ਤਾਂ ਇਹਨਾਂ ਨੂੰ ਉੱਥੋਂ ਖੂਨ ਲੱਗਿਆ ਵੀ ਕੁਛ ਵੀ ਭੌਂਕੀ ਤੁਰੀ ਚੱਲੋ ਵੀ ਆਪਾਂ ਤਾਂ ਚਲੋ ਵਾਇਰਲ ਹੀ ਹੋਣਾ ਵੀ ਬੋਲ ਦੋ। ਉਹੋ ਜਿਹੇ ਆਪਣੇ ਲੋਕ ਆ ਗਏ ਜਿਹੜੇ ਆ ਪੱਤਰਕਾਰ ਵੀ ਇਹੋ ਜਿਹੇ ਜਿਹੜੇ ਇਹਨਾਂ ਨੂੰ ਜਾ ਕੇ ਚੜ੍ਹਾਈ ਰੱਖਦੇ ਆ, ਦੋ ਚਾਰ ਵਾਰੀ ਇਹ ਹਾਰ ਕੇ ਫੇਰ ਨਹੀਂ ਸਮਝਦਾ, ਠੀਕ ਆ। ਬਾਕੀ ਇੱਕ ਨੇ ਚੱਕਿਆ ਸੀ ਮੁੱਦਾ ਜਿਵੇਂ ਭਈਆਂ ਨੂੰ ਲੈ ਕੇ, ਉਹ ਵੀ ਚਲੋ ਪੰਜਾਬ 'ਚ ਜੀ ਆਏ ਆ ਉਹ ਆ, ਜੋ ਵੀ ਚਲੋ ਕਰਦੇ ਹੋ ਸਹੀ ਹੋ ਪਹਿਲਾਂ, ਪਰ ਆਪਦੇ ਘਰੋਂ ਤਾਂ ਸ਼ੁਰੂ ਕਰ ਲਓ। ਆਪਦੇ ਇਹਦੇ ਜਾ ਕੇ ਦੇਖੋ ਤੇ ਉੱਥੇ ਭਈਏ ਕੰਮ ਕਰਦੇ ਆ, ਫੇਰ ਅਖੇ ਜੀ ਇੱਥੇ ਸਾਨੂੰ ਬੰਦੇ ਨਹੀਂ ਮਿਲਦੇ ਕੰਮ ਕਰਨ ਨੂੰ, ਐਂ ਨਹੀਂ ਹੈਗਾ ਉਹ ਨਹੀਂ ਹੈਗਾ, ਫੇਰ ਤੁਸੀਂ ਬਹਾਨੇ ਲਾਉਣ ਲੱਗ ਗਏ ਨਾ। ਬੰਦੇ ਕਿਉਂ ਨਹੀਂ ਮਿਲਦੇ? ਬੰਦੇ ਤਾਂ ਵਾਧੂ ਆ, ਜੇ ਤੂੰ ਉਹਨਾਂ ਨੂੰ ਉਵੇਂ ਦਵੇਂ ਤਨਖਾਹ ਤੇ ਜਿਹੇ ਜਿਹੀ ਤੇਰੀ ਬੋਲਬਾਣੀ ਆ ਉਹਨੂੰ ਸੁਧਾਰ ਕੇ ਕਰੇ, ਕਿਉਂਕਿ ਪਿੱਛੇ ਜਿਹੜਾ ਉਹ ਗੁੰਡਾ ਹੈਗਾ ਜਾਂ ਜਿਹੜਾ ਇਹਦਾ ਪਿਛੋਕੜ ਆ, ਫਿਰ ਇਹ ਕਹਿੰਦੇ ਆ ਪਿਛੋਕੜ ਸਾਡਾ ਛੱਡਦੇ ਨਹੀਂ ਜਾਂ ਐਂ ਨਹੀਂ, ਉਹ ਤਾਂ ਹੈਗਾ ਹੀ ਆ ਨਾ, ਉਹ ਫਿਲਹਾਲ ਵੀ ਹੈਗਾ ਅੱਜ ਦੀ ਘੜੀ ਵੀ, ਕਿਉਂਕਿ ਉਹ ਜੋ ਕਹਿੰਦੇ ਆ ਨਾ ਆਦਤਾਂ ਨਹੀਂ ਜਾਂਦੀਆਂ, ਤੇ ਉਹ ਚੀਜ਼ਾਂ ਨਹੀਂ ਜਾਂਦੀਆਂ ਇਹਨਾਂ ਚੋਂ। ਇਹ ਹੋ ਗਿਆ ਭਾਨਾ ਹੋ ਗਿਆ, ਠੀਕ ਆ। ਹੁਣ ਵਿੱਚ ਹੀ ਜਿਵੇਂ ਆਪਣਾ ਦੀਪ ਸਿੱਧੂ ਬਾਰੇ ਵੀ ਇਹ ਬੋਲੀ ਜਾਂਦਾ ਹੋਣਾ, ਚਲੋ ਇਹ ਮੈਂ ਪੋਡਕਾਸਟ ਸੁਣਿਆ, ਮਾੜੀ ਜਿਹੀ ਚੱਲ ਗੱਲਬਾਤ ਸੁਣਿਓ, ਫਿਰ ਆਪਾਂ ਅੱਗੇ ਚੱਲਦੇ।
ਮੈਂ ਕਹਿੰਦਾ ਕੰਧਾਂ ਟੱਕਰਾਂ ਮਾਰ ਮਾਰ ਕੇ ਕਮਲੇ ਹੋਣਗੇ ਲੋਕ, ਇਹ ਪਾਗਲ ਹੋ ਜਾਣਗੇ, ਡਿਪਰੈਸ਼ਨ ਤਾਂ ਹੋਣੀ ਹੋਇਆ ਪਿਆ ਇਹਨਾਂ ਨੂੰ। ਤੇ ਸੁਣਦੇ ਦੇ ਕੇ ਰੋਇਆ ਕਰਨਗੇ ਥੋੜੀ ਅੱਖਾਂ 'ਚ, ਮੈਂ ਦੀ ਯਾਦ ਰੱਖੀ ਗੱਲ।
ਖੇਤ 'ਚ
ਡਿਪਰੈਸ਼ਨ ਇਹ ਬੰਦੇ ਨੂੰ ਵੀ ਹੈਗਾ, ਮੈਂਟਲੀ ਇਹ ਥੋੜ੍ਹਾ ਜਿਹਾ ਹਿੱਲਿਆ ਵਾ, ਕਿਉਂਕਿ ਕੁਛ ਵੀ ਕਿਸੇ ਬਾਰੇ ਵੀ ਬੋਲੀ ਚੱਲੋ, ਲੱਖਾ ਦਾ ਸੱਚ ਬੋਲਦਾ ਤੇ ਐਂ ਬੋਲਦਾ ਕਰਕੇ ਵੀ ਚੱਲ 4 ਰੁਪਈਏ ਕਮਾਉਣੇ ਆ ਤੇ ਕੁਛ ਵੀ ਭੌਂਕੀ ਜਾਂਦਾ, ਦਿਮਾਗੀ ਤੌਰ 'ਤੇ ਇਹ ਬੰਦਾ ਹੀ ਪਰੇਸ਼ਾਨ ਆ, ਠੀਕ ਆ। ਹਾਂ, ਮੈਂ ਨਹੀਂ ਕਹਿੰਦੇ ਵੀ ਬਾਹਰਲੇ ਮੁਲਕਾਂ 'ਚ ਕੋਈ ਬਾਹਲਾ ਸਹੀ ਆ, ਚੱਲ ਜੇ ਹੁਣ ਆਹ ਪਿਛਲੇ ਕੁਛ ਕੁ ਸਾਲਾਂ ਤੋਂ ਚੀਜ਼ਾਂ ਹੋਣ ਲੱਗ ਗਈਆਂ, ਪਰ ਪੰਜਾਬ ਨੂੰ ਜਦੋਂ ਵੀ ਲੋੜ ਪਈ ਆ ਬਾਹਰਲਿਆਂ ਨੇ ਆਪਣਿਆਂ ਨੇ ਹਮੇਸ਼ਾ ਹੀ ਬਾਂਹ ਫੜੀ ਆ, ਠੀਕ ਆ। ਉਹਨਾਂ ਦੇ ਵੀ ਇੱਕੋ ਗੱਲ ਹੀ ਆ, ਭਾਵੇਂ ਇੱਥੋਂ ਗਏ ਆ ਯਾਰ, ਅਗਲਾ ਸੋਚਦਾ ਤਾਂ ਫਿਰ ਵੀ ਆਪਦੇ ਪੰਜਾਬ ਬਾਰੇ ਆ, ਸਾਲਾ ਉੱਥੇ ਬੈਠਾ ਏ ਵੀ ਉੱਥੋਂ ਦੀ ਰਾਜਨੀਤੀ ਬਾਰੇ ਪਤਾ ਹੋਵੇ ਨਾ ਪਤਾ ਹੋਵੇ, ਪੰਜਾਬ 'ਚ ਜੋ ਹੁੰਦਾ ਉਹਦੇ ਬਾਰੇ ਤਾਂ ਦਰਦ ਰੱਖਦਾ ਹੀ ਆ। ਪਰ ਇਹ ਬੰਦੇ ਦਾ ਪੂਰਾ ਜ਼ੋਰ ਲੱਗਿਆ ਪਿਆ ਵੀ ਉਹਨਾਂ ਨੂੰ, ਉਹਨਾਂ ਦੀਆਂ ਬੀਬੀਆਂ ਨੂੰ ਹੀ ਮਾੜਾ ਕਹਿ ਦੇ, ਲੋਕਾਂ ਨੂੰ ਵੀ ਕਹਿ ਦੇ ਵੀ ਤੁਸੀਂ ਤਾਂ ਜਿਵੇਂ ਉੱਥੇ ਨਾ ਭਾਵੇਂ ਦਾ ਵੀ ਕੀੜੇ ਮਕੌੜਿਆਂ ਵਾਲੀ ਜ਼ਿੰਦਗੀ ਜਿਊਣੇ ਆ। ਲੋਕਾਂ ਜਿਹੜੇ ਗਏ ਸੀ ਭਲੇ ਸਮਿਆਂ 'ਚ ਜਾਂ ਜਿਹੜੇ ਹੁਣ ਵੀ ਜਾਂਦੇ ਆ ਬੱਚੇ, ਹੁਣ ਵੀ ਜਿਨ੍ਹਾਂ ਨੇ ਮਿਹਨਤ ਕਰੀ ਆ ਜਾਂ ਕਰੀ ਜਾਂਦੇ ਆ, ਗਰੀਬੀਆਂ ਕੱਢਤੀਆਂ ਘਰੋਂ, ਪਰ ਜਿਹੜੇ ਹੁਣ ਤੇਰੇ ਵਰਗੇ ਜਿਵੇਂ ਹੁਣ ਤੇਰੇ ਗਾਂਹ ਹੋਣਗੇ ਚਾਂਦੀ ਦਾ ਚਮਚਾ ਲੈ ਕੇ ਜੰਮੇ ਜਵਾਕ ਜਾਂ ਇੱਦਾਂ ਉਹਨਾਂ ਦਾ ਹੁੰਦਾ ਹੈ ਨਾ ਸਿਸਟਮ ਵੀ ਪਿੱਛੇ ਹੈਗਾ ਵਾਧੂ, ਉਹ ਨਹੀਂ ਕੰਮ ਕਰ ਸਕਦੇ ਅਤੇ ਉਹਨਾਂ ਦੀਆਂ ਹੀ ਖਬਰਾਂ ਬਣਦੀਆਂ। ਹੁਣ ਜਿਹੜੇ ਜਾਣੇ ਰਾਤ ਨੂੰ ਕਲੱਬਾਂ ਦੇ ਵਿੱਚ ਆ, ਲਾਈਫ ਜਿਹੜੀ ਦੇਖਣੀ ਆ ਰਾਤ ਦੀ, ਉੱਥੇ ਤਾਂ ਫਿਰ ਮਾਹੌਲ ਉਹੋ ਜਿਹਾ ਹੀ ਹੁੰਦਾ ਅਤੇ ਉਹੀ ਉਹ ਅੱਗੇ ਆ ਕੇ ਪੰਜਾਬ 'ਚ ਦੱਸੀ ਜਾਂਦੇ ਆ। ਹੁਣ ਇਹ ਜਿਹਾ ਆਪ ਦਾ ਕਿਤੇ ਵਿਚਾਰਾ ਇਹ ਹੈ ਨਾ ਭੁੱਚੋ ਨਹੀਂ ਟੱਪਿਆ ਹੁੰਦਾ, ਉਹੀ ਬਠਿੰਡੇ ਦੇ ਸਰਕਲ 'ਚ ਤੁਰੇ ਫਿਰਦੇ ਆ ਵਿਚਾਰੇ, ਅਤੇ ਜੋ ਬਸ ਸੋਸ਼ਲ ਮੀਡੀਆ 'ਤੇ ਦੇਖ ਲੈਂਦੇ ਆ ਬਾਹਰਲਾ ਜਾਂ ਹੋਰ ਆ ਨੈਗੇਟਿਵ ਚੀਜ਼ਾਂ, ਉਹਨੂੰ ਬਸ ਆਧਾਰ ਬਣਾ ਕੇ ਭੌਂਕੀ ਤੁਰੀ ਜਾਂਦੇ ਰਹਿੰਦੇ ਆ। ਜਿਹੜਾ ਪੋਜ਼ੀਟਿਵ ਚੀਜ਼ਾਂ ਉਹ ਅਸੀਂ ਦੇਖਣੀਆਂ ਨਹੀਂ, ਹੈ ਨਾ। ਚਲੋ ਠੀਕ ਆ, 2-4 ਸਾਲਾਂ ਤੋਂ ਜ਼ਰੂਰ ਹੈਗਾ ਉਹ ਮਾੜਾ ਚੰਗਾ ਸਮਾਂ ਆਉਂਦਾ ਹੀ ਆ, ਕਿੱਥੇ ਤਾਂ ਤੁਸੀਂ ਨਾਲ ਖੜ੍ਹਨਾ ਵੀ ਚਲੋ ਜੇ ਬਾਹਰਲੇ 'ਤੇ ਹੁਣ ਜੇ ਮਾੜਾ ਚੰਗਾ ਟਾਈਮ ਆ ਗਿਆ ਵੀ ਚੱਲ ਕੋਈ ਨਹੀਂ ਹੈ ਨਾ, ਸੁਧਾਰ ਹੋਣਾ ਚਾਹੀਦਾ ਜੇ ਚੰਗੀਆਂ ਗੱਲਾਂ ਕਰਨੀਆਂ ਮਾੜੀਆਂ, ਅਤੇ ਬਟ ਤੁਸੀਂ ਭੈਣ ਚੋਦ ਲੱਗੀਆਂ ਲੱਤਾਂ ਖਿੱਚਣ ਆਹ ਲੱਖੇ ਵਰਗੇ ਤਾਂ ਖਾਸ ਕਰਕੇ ਵੀ ਹਾਂ ਜੀ ਇਹ ਤਾਂ ਉੱਥੇ ਆਏ ਆ ਉਹ ਆ, ਅਤੇ ਜਦੋਂ ਕੋਈ ਲੋੜ ਪੈਂਦੀ ਆ ਇਹਦੇ ਵਰਗੇ ਵੀ ਭੈਣ ਚੋਦ ਫਿਰ ਨਾ ਮੂੰਹ ਬਾਹਰ ਨੂੰ ਚੱਕਦੇ ਆ, ਜੇ ਕੋਈ ਕੰਮ ਕਰਾਉਣਾ ਜਾਂ ਕੁਛ ਵੀ ਆ, ਫੰਡਿੰਗ ਸਾਨੂੰ ਬਾਹਰੋਂ ਉੱਥੋਂ ਜੀ ਭੇਜ ਦਿਓ ਪੈਸੇ, ਠੀਕ ਆ। ਫਿਰ ਤਾਂ ਭੈਣ ਨੇ ਦਾ ਜੇ ਕਿਤੇ ਪਰਮਾਤਮਾ ਨਾ ਕਰੇ ਕਈ ਵਾਰੀ ਇੱਧਰ ਕਿਸੇ ਬੱਚੇ ਦੀ ਜਾਂ ਕਿਸੇ ਦੀ ਹੋ ਜਾਂਦੀ ਆ ਮੌਤ ਵੀ, ਤਾਂ ਫਿਰ ਇਹ ਭੈਣ ਦਾ ਬਾਡੀ ਮੰਗਵਾਉਣ ਵਾਸਤੇ ਵੀ ਪੈਸੇ ਕਹਿੰਦੇ ਆ ਬਾਹਰਲੀ ਭੇਜੋ, ਵੀ ਉਹੀ ਤੁਸੀਂ ਪਾਓ ਇਕੱਠੇ ਕਰੋ ਅਤੇ ਸਿਸਟਮ ਸਾਰਾ। ਪਰ ਮੈਂ ਉਹ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ ਵੀ ਕਿਉਂਕਿ ਇੱਕ ਹੀ ਆ ਨਾ ਯਾਰ ਪੰਜਾਬ ਆਪਣਾ, ਪੰਜਾਬੀ ਸਾਰੇ ਇੱਕੋ ਹੀ ਆ, ਤੁਸੀਂ ਕਿਉਂ ਯਾਰ ਅੱਡ ਵਾਲੀਆਂ ਉਹੀ ਪਾੜੋ ਤੇ ਰਾਜ ਕਰੋ ਵਾਲਾ ਤੂੰ ਮੁੱਦਾ ਚਲਾਇਆ ਵਾ, ਠੀਕ ਆ। ਪਹਿਲਾਂ ਜਿੰਨੇ ਆਹ ਕਾਂਗਰਸੀ ਆ, ਅਕਾਲੀ ਆ, ਆਪ ਵਾਲਿਆਂ ਦਾ ਵੀ ਸਵਾਦ ਦੇਖ ਲਿਆ, ਸਭ ਦਾ ਦੇਖ ਲਿਆ, ਕਿਉਂਕਿ ਲੋਕ ਹੀ ਥੋੜ੍ਹੇ ਜਿਹੇ ਨਾ ਇਹੋ ਜਿਹੇ ਆ, ਉਹ ਜੁੱਤੀਆਂ ਖਾਣ ਦੇ ਆਦੀ ਹੋਏ ਵੇ ਆ, ਤਾਂ ਹੀ ਲੱਖੇ ਵਰਗੇ ਉੱਥੇ ਬੈਠੇ ਉੱਥੇ ਬੈਠੇ ਭਿਉਂ ਭਿਉਂ ਮਾਰੀ ਜਾਂਦੇ ਆ, ਨਾਲੇ ਬਾਹਰਲਿਆਂ ਨੂੰ ਬੋਲੀ ਜਾਣਗੇ, ਨਾਲੇ ਉੱਥੋਂ ਵਾਲਿਆਂ ਨੂੰ ਬੋਲੀ ਜਾਣਗੇ, ਉੱਥੇ ਕੋਈ ਮੁੱਦਾ ਮਿਲ ਜੂਗਾ ਉੱਧਰ ਭੱਜ ਲੂਗਾ ਜੀ। ਆਹ ਹੁਣ ਉੱਥੇ ਵਿਚਾਰੀ ਕੁੜੀ ਦਾ ਰੇਪ ਹੋਇਆ ਜਿਹੜਾ ਹੈ ਨਾ ਆਪਣੇ ਜਲੰਧਰ ਸੀ ਕਿੱਥੇ ਸੀਗਾ, ਅਤੇ ਉਹ ਸਰਦਾਰ ਸੀਗਾ ਉੱਥੇ ਜਾ ਦੱਸ ਤੁਸੀਂ ਫੇਰ ਉਹੀ ਗੱਲ ਵੀ ਕੀ ਪੱਟ ਲਿਆ ਜਾ ਕੇ।
ਗਧੇ ਨਾਲ ਨਹੀਂ ਇੰਨੀ ਭੈੜੀ ਹੋਣੀ ਜਿਹੜੀ ਤੁਹਾਡੇ ਨਾਲ ਹੋਣੀ ਆ ਬਾਹਰਲੇ ਮੁਲਕਾਂ 'ਚ।
ਹਾਂ
ਕਈ ਤਾਂ ਇਹੋ ਜਿਹਾ ਮੈਂ ਦੇਖਿਆ, ਬਸ ਬਾਈ, ਇੱਕ ਵਾਰੀ ਜਹਾਜ਼ ਨੂੰ ਹੱਥ ਪੈ ਜੇ, ਫਿਰ ਤਾਂ ਪੰਜਾਬ ਵਾਲੀ ਮੂੰਹ ਕਰਕੇ ਵੀ ਨਹੀਂ ਸੌਂਦੇ। ਇੰਨੀ ਨਫ਼ਰਤ ਯਾਰ।
ਤੁਹਾਡੀਆਂ ਇਹੀ ਗੱਲਾਂ ਨਹੀਂ ਤੁਹਾਨੂੰ ਜਿੱਤਣ ਦਿੰਦੀਆਂ, ਲੋਕ ਇਹੀ ਹੈਂ?
ਨਾ ਜਿਤਾਉਣ, ਨਾ ਜਿਤਾਉਣ, ਝੂਠ ਨਹੀਂ ਆਪਾਂ ਦੁਬਈ ਦਾ, ਨਾ ਪਾਉਣ ਵੋਟਾਂ। ਅਵਾਲੇ ਮੈਨੂੰ ਪਿੱਛੇ ਜੇ ਗੱਲ ਕਹੀ ਸੀ ਵੀ ਟੋਬੇ 'ਚ ਮੱਝ ਕੱਢਣੀ ਤੇ ਬਾਹਰਲੇ ਮੁਲਕਾਂ 'ਚ ਬੀਬੀਆਂ ਕੱਢਣੀਆਂ
ਵੋਟਾਂ ਤੈਨੂੰ ਪੈ ਜਾਣਗੀਆਂ, ਕਿਉਂਕਿ ਲੋਕ ਬਾਹਲੇ ਫੁੱਦੂ ਹੋਈ ਜਾਂਦੇ ਆ। ਪੰਜਾਬ ਦੇ ਵੀ ਲੋਕ ਆ ਨਾ ਜਿਹੜੇ ਦਿਮਾਗ ਵਰਤਣਾ ਛੱਡ ਚੁੱਕੇ ਆ। ਹੋ ਜਾਣਾ ਤੇਰਾ ਵੀ ਕੰਮ, ਕੋਈ ਨਹੀਂ, ਲੱਗਿਆ ਰਹਿ, ਠੀਕ ਆ। ਗਧਿਆਂ ਦੇ ਕਿਹੜਾ ਸਿੰਗ ਹੁੰਦੇ ਆ ਜਾਂ ਇੱਦਾਂ ਵੀ ਉਹਨਾਂ ਨੇ ਕਰ ਹੀ ਦੇਣਾ। ਅਤੇ ਇਹ ਪੰਜਾਬ ਦੇ ਲੋਕ ਆ ਹੁਣ ਜਿਹੜੇ ਆਪਣੇ, ਉਹਨਾਂ ਨੂੰ ਵੀ ਬੁਰਾ ਲੱਗੂਗਾ, ਲੱਗਣਾ ਵੀ ਚਾਹੀਦਾ ਤੁਹਾਨੂੰ। ਇਹੋ ਜਿਹੇ ਬੰਦੇ ਕੋਈ ਆਪਾਂ ਭਗਵੰਤ ਮਾਨ ਵਰਗੇ ਵੀ ਦੇਖ ਲਏ ਵੀ ਹਾਂ ਬੜਾ ਪੰਜਾਬ ਦਾ ਸੋਚਦੇ ਆ, ਅਤੇ ਤੁਸੀਂ ਇਹਨਾਂ ਦਾ ਵੀ ਸਵਾਦ ਦੇਖ ਲਓ। ਇਹਨਾਂ ਨੇ ਜੇ ਤੁਹਾਨੂੰ ਨਾ ਸੂਈ ਦੇ ਨਖਾਰੇ ਕੱਢਿਆ ਚੱਜ ਨਾਲ। ਬਾਕੀ ਜਿਹੜੀਆਂ ਗੱਲਾਂ ਆਖੀਆਂ ਵੀ ਆਪਦੇ ਘਰੇ ਪਹਿਲਾਂ ਸੁਧਾਰ, ਆਪਦੀ ਪੀੜ੍ਹੀ ਥੱਲੇ ਸੋਟਾ ਮਾਰ ਕੇ ਦੇਖ, ਫਿਰ ਬਾਹਰ ਭੌਂਕਿਆ ਕਰੋ, ਮੂੰਹ ਹਿਲਾਇਆ ਕਰੋ, ਕਿਉਂਕਿ ਆਪ ਇਹਨਾਂ ਤੋਂ ਕੁਛ ਬਣਿਆ ਨਹੀਂ, ਬਾਹਰ ਨਹੀਂ ਨਿਕਲ ਸਕੇ ਜਾਂ ਕੁਛ ਵੀ ਹੈ ਨਾ। ਅਤੇ ਸੋਸ਼ਲ ਮੀਡੀਆ ਦੇ ਸਿਰ 'ਤੇ ਇਹਨਾਂ ਨੇ ਚਲੋ ਕਮਾਈਆਂ ਕਮੂਈਆਂ ਕਰ ਲਈਆਂ, ਇਹ ਹੋ ਗਿਆ, ਭਾਨਾ ਹੋ ਗਿਆ। ਅਤੇ ਜਿਉਂਦੇ ਜੀ ਸਿੱਧੂ ਮੂਸੇਵਾਲਾ ਸੀ, ਉਹਦੀ ਮਾਂ ਤੋਂ ਮਾਫੀ ਮੰਗਾਉਣ ਲਈ ਸਭ ਤੋਂ ਮੋਹਰੀ ਇਹ ਸੀਗੇ, ਅਤੇ ਦੀਪ ਸਿੱਧੂ ਸੀ, ਉਹ ਤੋਂ ਭੈਣ ਚੋਦ ਇਹ ਜਲਣ ਕਰਨ ਵਾਲਾ, ਮੱਚਣ ਵਾਲਾ ਬੰਦਾ ਇਹ ਸੀਗਾ। ਅੱਜ ਕਹਿੰਦਾ ਮੈਂ ਕਿੱਥੇ ਕਿਹਾ, ਮੈਂ ਕਿੱਥੇ ਕਿਹਾ, ਠੀਕ ਆ। ਜੇ ਜਿੰਨਾ ਤੇਰੇ 'ਚ ਹੰਕਾਰ ਜਾਂ ਹੈਗਾ, ਉਹ ਤਾਂ ਚਲੋ ਬਚਾਅ ਹੋ ਗਿਆ ਇਹਦਾ, ਵਧੀ ਵੀ ਸੀਗੀ ਇਹਦੀ, ਨਹੀਂ ਤਾਂ ਮਲੂਕੇ ਵਰਗਿਆਂ ਨੇ ਤਾਂ ਇਹਨੂੰ ਸੂਈ ਦੇ ਨਖਾਰੇ ਕੱਢ ਹੀ ਦਿੱਤਾ ਸੀ। ਪਰ ਇਹ ਬੰਦਾ ਹਜੇ ਵੀ ਨਹੀਂ ਸੰਭਲਦਾ। ਬਸ ਉਹੀ ਆ ਵੀ ਹਾਂ ਸਿਕਿਉਰਿਟੀ ਮਿਲੀ ਵੀ ਆ, ਅਤੇ ਜਿਵੇਂ ਉਹ BJP ਦੇ ਲੰਡੂ ਜਿਹੇ ਲੀਡਰ ਹੈਗੇ ਆ ਕਈ, ਇੱਕ ਦੋ ਵੀ ਕੁਛ ਵੀ ਭੌਂਕੀ ਚੱਲੇ ਉਹ ਅਤੇ ਸਾਡੇ ਕੋਲ ਰਵੇ ਸਿਕਿਉਰਿਟੀ ਵਗੈਰਾ ਅਤੇ ਸਾਡਾ ਲਾਮ ਲਸ਼ਕਰ ਰਵੇ ਐਂ, ਅਤੇ ਉਹੀ ਚੀਜ਼ ਇਹਦੀ ਆ, ਉਹਦੇ ਚੱਕਰ 'ਚ ਇਹ ਭੌਂਕੀ ਜਾਂਦੇ ਰਹਿੰਦੇ ਆ। ਅਤੇ ਜਵਾਬ ਦੇਣਾ ਇਹੋ ਜਿਹਿਆਂ ਨੂੰ ਬਹੁਤ ਜ਼ਰੂਰੀ ਆ। ਥੋੜ੍ਹਾ ਜਿਹਾ ਜੇ ਜਾਗਦੇ ਆ, ਦਿਮਾਗ ਥੋੜ੍ਹਾ ਜਿਹਾ ਹੈਗਾ ਵੀ ਆਪਾਂ ਨਹੀਂ ਪਰਮਾਤਮਾ ਨੂੰ ਐਂ ਦੇਣਾ ਵਾਪਸ, ਠੀਕ ਆ, ਮਾੜਾ ਮੋਟਾ ਵਰਤ ਲਿਆ ਕਰੋ ਇਹਨੂੰ।
ਬਹੁਤ ਔਖੀਆਂ।
ਹੂੰ।
ਉਹਦੇ ਕਈਆਂ ਦੇ ਫੋਨ ਆਏ, ਕਹਿੰਦੇ ਬੀਬੀਆਂ ਬਹੁਤ ਔਖੀਆਂ, ਸਾਨੂੰ ਮੱਝਾਂ ਕਹਿੰਦਾ। ਮੈਂ ਕਿਹਾ ਮੈਂ ਕਹਾਵਤ ਸੁਣਾਈ ਆ ਇੱਕ, ਮੈਂ ਬੀਬੀਆਂ ਨੂੰ ਮੱਝਾਂ ਨਹੀਂ ਕਹਿੰਦਾ।
ਹੂੰ।
ਕਹਿੰਦਾ ਔਖੀਆਂ ਮੈਂ ਕਿਹਾ ਰਹਿਣ। ਤੇ ਉਹਨੇ ਚੱਲ ਬਾਹਰ ਸੁਨੇਹਾ ਲਾਇਆ ਤੇ ਵੀ ਭਾਈ ਤੇਰੀ ਮਾਂ ਚੜ੍ਹਾਈ ਕਰ ਗਈ। ਉਹਨੂੰ ਸੁਨੇਹਾ ਲਾਇਆ, ਕਿਸੇ ਰਿਸ਼ਤੇਦਾਰ ਨੇ ਕਿਹਾ ਵੀ ਤੇਰੀ ਮਾਂ ਚੜ੍ਹਾਈ ਕਰ ਗਈ। ਉਹ ਇੱਕ ਮੁੰਡਾ ਆ ਗਿਆ ਤੇ ਉਹਨੇ ਪਿਓ ਨੇ ਪੁੱਛਿਆ ਸ਼ਿਕਾਰ ਤੇ ਵੀ ਦੂਜਾ ਨਹੀਂ ਆਇਆ, ਉਹਦਾ ਕੀ ਨਾਂ ਸੀ ਜਿਹੜਾ ਵੀ ਨਾਂ ਹੋਣਾ।
ਯਾਰ ਜਿਹੜੀਆਂ ਗੱਲਾਂ ਇਹ ਕਰਦਾ ਨਾ ਇਹ ਵੀ ਉੱਥੇ ਆਏ ਮਾਂ ਚੜ੍ਹਾਈ ਕਰਕੇ ਉਹ ਨਹੀਂ ਆਇਆ, ਜਾਂ ਉਹ ਬਾਹਰਲੇ ਮੁਲਕਾਂ 'ਚ ਵੀ ਹੈਗਾ ਮਾਂ ਪਿਓ ਦੀ ਸੇਵਾ ਨਹੀਂ ਕਰਦੇ ਜਾਂ, ਅਤੇ ਉਹ ਆਪਣੇ ਤੇ ਪੰਜਾਬ 'ਚ ਵੀ ਬਹੁਤ ਆ। ਆਹ ਹੁਣੇ ਇੱਕ ਆਹ ਵੀਡੀਓ ਤੁਹਾਨੂੰ ਮੈਂ ਦਿਖਾਉਣਾ ਨਾਲ ਹੈ ਨਾ ਲਾਈਵ, ਉਹ ਆਪਣੇ ਵਿਚਾਰੇ ਜਿਹੜੇ ਸੇਵਾ ਕਰਦੇ ਆ, ਅਨਾਥ ਆਸ਼ਰਮ ਇੰਨੇ ਬਣੇ ਵੇ ਆ, ਮਨੁੱਖਤਾ ਦੀ ਸੇਵਾ ਵਾਲਾ ਇੱਕ ਦੋ ਹੋਰ ਆ, ਜਿਹੜੇ ਆਹ ਘਰੇ ਜੇ ਕੋਈ ਤਸ਼ੱਦਦ ਹੁੰਦਾ ਉਹਨਾਂ ਨੂੰ ਜਾ ਕੇ ਛਡਾਉਂਦੇ ਆ। ਅਤੇ ਉਹ ਦੇਖਿਆ ਇੱਕ ਬਜ਼ੁਰਗ ਨੂੰ ਹੈ ਨਾ, ਉਹ ਵਿਚਾਰੇ ਨੂੰ ਕੁੱਟ-ਕੁੱਟ ਕੇ ਉਹਦਾ ਬੁਰਾ ਹਾਲ ਕਰਿਆ ਪਿਆ। ਅਤੇ ਉੱਥੇ ਹੁਣ ਉਹਦੇ ਬਾਰੇ ਕੀ ਕਹੇਂਗਾ? ਉਹ ਤਾਂ ਪੰਜਾਬ ਦੇ ਵਿੱਚ ਹੀ ਆ, ਆਪਣੇ ਪੰਜਾਬ ਦੇ ਸ਼ਹਿਰ 'ਚ ਹੀ ਆ।
ਪਰ ਨਹੀਂ, ਇਹਨਾਂ ਨੂੰ ਭੈਣ ਚੋਦਾਂ ਨੂੰ ਉਹੀ ਆ ਵੀ ਜਿੱਥੋਂ ਕੋਈ ਚਾਰ ਵਿਊ ਆਉਣੇ ਆ, 4 ਰੁਪਈਏ ਬਣਦੇ ਆ, ਜਿੱਥੋਂ ਸਾਡਾ ਸਭ ਪਤਾ ਹੈਗਾ ਵੀ ਲੱਗੂਗੀ ਗੱਲ ਹੈ ਨਾ, ਵੀ ਤੜਫਣਗੇ ਲੋਕ, ਤੇ ਬਸ ਉੱਥੇ ਭੌਂਕਣਾ ਇਹਨਾਂ ਨੇ ਉਹ ਚੀਜ਼। ਤੇ ਆਪਣੇ ਲੋਕ ਜਿਹੜੇ ਤੁਹਾਨੂੰ ਦੱਸਿਆ ਵੀ ਜਿਨ੍ਹਾਂ ਨੇ ਸ਼ਰਤ ਲੱਗੀ ਵੀ ਆ ਪਰਮਾਤਮਾ ਨਾਲ ਵੀ ਨਹੀਂ ਵਰਤਣਾ ਸੀ ਖੋਪੜ, ਤੇ ਉਹੀ ਉਹ ਤਾਂ ਫਿਰ ਲੱਗ ਹੀ ਜਾਣਗੇ ਪਿੱਛੇ, ਤੇ ਉਹ ਆਪਣੇ ਇੱਥੇ ਕਮੈਂਟਾਂ 'ਚ ਵੀ <laughs> ਦੱਸ ਦੇਣਗੇ ਆਪਦਾ।
ਤੇਰਾ ਭਰਾ ਨਹੀਂ ਆਇਆ ਜਾਂ ਫਲਾਨਾ ਨਹੀਂ ਆਇਆ, ਪੜੋ ਕਿਉਂ ਨਹੀਂ ਆਇਆ? ਉਹ ਮੁੰਡਾ ਕਹਿੰਦੇ ਉਹਨੂੰ ਕਹਿੰਦਾ ਵੀ ਬਾਪੂ ਵੀ ਮਾਂ ਦੇ ਸੰਸਕਾਰ ਤੇ।